ਭਤੀਜਿਆਂ ਦੇ ਵਿੱਚ ਚੱਲ ਰਹੇ ਵਿਵਾਦ ਨੂੰ ਸੁਲਝਾਉਣ ਆਈ ਭੂਆ ਦੇ ਦੰਦ ਤੋੜਨ ਅਤੇ ਮੂੰਹ ਕਾਲਾ ਕਰਨ ਦੇ ਲੱਗੇ ਆਰੋਪ। ਤਸਵੀਰਾਂ ਜਲਾਲਾਬਾਦ ਹਲਕੇ ਦੇ ਪਿੰਡ ਬਲਾਕੀਵਾਲਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਆਰੋਪ ਲਗਾਉਂਦੇ ਹੋਏ ਹਰਨੇਕ ਸਿੰਘ ਨੇ ਕਿਹਾ ਹੈ ਕਿ ਉਸ ਦਾ ਆਪਣੇ ਹੀ ਸ਼ਰੀਕੇ ਦੇ ਵਿੱਚ ਰਾਹ ਨੂੰ ਲੈ ਕੇ ਰੌਲਾ ਸੀ ਅਤੇ ਇਹ ਰੌਲਾ ਬੀਤੇ ਦਿਨੀ ਲੜਾਈ ਦੇ ਰੂਪ ਦੇ ਵਿੱਚ ਬਦਲ ਗਿਆ। ਦੱਸ ਦਈਏ ਕਿ ਇਸ ਦੌਰਾਨ ਹਰਨੇਕ ਸਿੰਘ ਨੇ ਕਿਹਾ ਕਿ ਉਸ ਦੀ ਭੂਆ ਰਾਜ਼ੀਨਾਮਾ ਕਰਾਉਣ ਅਤੇ ਮਾਮਲੇ ਨੂੰ ਸੁਲਝਾਉਣ ਦੇ ਲਈ ਆਈ ਸੀ, ਜਿਸ ਨੂੰ ਕਿ ਦੂਜੀ ਧਿਰ ਦੇ ਵੱਲੋਂ ਚਪੇੜੇ ਮਾਰੇ ਗਏ, ਦੰਦ ਤੋੜਿਆ ਗਿਆ ਅਤੇ ਮੂੰਹ ਵੀ ਕਾਲਾ ਕੀਤਾ ਗਿਆ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਉਧਰ ਇਸ ਪੂਰੇ ਮਾਮਲੇ ਤੇ ਜਦ ਦੂਜੀ ਧਿਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦਾ ਰਾਹ ਨੂੰ ਲੈ ਕੇ ਇਹ ਰੌਲਾ ਚੱਲ ਰਿਹਾ ਤੇ ਪੰਚਾਇਤੀ ਤੌਰ ਤੇ ਵੀ ਇਸ ਨੂੰ ਸੁਲਝਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਫਿਲਹਾਲ ਇਸ ਮਾਮਲੇ ਦੇ ਵਿੱਚ ਹੁਣ ਦੋਨੇ ਧਿਰਾਂ ਹਸਪਤਾਲ ਦੇ ਵਿੱਚ ਇਲਾਜ ਅਧੀਨ ਹਨ ਅਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਤੁਹਾਡਾ?
ਹਰਨੇਕ ਸਿੰਘ ਜੀ।
ਕੀ ਮਸਲਾ ਹੋਇਆ?
ਸਰ, ਕੱਲ ਪੰਚਾਇਤ ਜੁੜੀ ਹੈ, ਹੈਪੀ ਸਰਪੰਚ ਆਇਆ ਸੀਗਾ। ਸਾਨੂੰ ਦੋ ਧਿਰਾਂ ਨੂੰ ਕਹਿੰਦਾ ਤੁਸੀਂ ਆ ਜਾਓ। ਮੈਂ ਕਿਹਾ, ਪਹਿਲਾਂ ਕਹਿੰਦਾ ਉਹਨਾਂ ਦੇ ਘਰੇ ਆ ਜਾਓ। ਮੈਂ ਕਿਹਾ ਅਸੀਂ ਉਹਨਾਂ ਦੇ ਘਰੇ ਚੱਲ ਕੇ ਨਹੀਂ ਜਾ ਸਕਦੇ ਅਸੀਂ। ਮੈਂ ਕਿਹਾ ਸਾਡੇ ਗਲ ਪੈ ਜਾਣਗੇ, ਸਵੇਰੇ ਗਲ ਪੈਣ ਲੱਗੇ, ਅਸੀਂ ਭੱਜ ਭੁੱਜ ਕੇ ਮਸੇ ਘਰੇ ਆਪਣੇ ਆ। ਕਹਿੰਦਾ ਮੇਰੇ ਤੋਂ ਵਿਸ਼ਵਾਸ ਨਹੀਂ ਹੈਗਾ, ਮੈਨੂੰ ਚਾਰ ਫੋਨ ਕਰੇ ਸੀ। ਮੈਂ ਕਿਹਾ ਅਸੀਂ ਚਾਚਾ ਨਹੀਂ ਆਣਾ ਇਹਨਾਂ ਦੇ ਘਰੇ। ਕਹਿੰਦਾ ਮੈਂ ਸੜਕ ਤੇ ਆ ਜਾਓਗੇ? ਮੈਂ ਕਿਹਾ ਚੱਲ ਸੜਕ ਤੇ ਅਸੀਂ ਆ ਜਾਵਾਂਗੇ, ਤੁਹਾਡੀ ਗੱਲ ਸੁਣ ਲੈਣਾ, ਚੱਲ ਕੀ ਹੈਗੀ ਹੈ। ਜਦੋਂ ਅਸੀਂ ਸੜਕ ਤੇ ਪਹੁੰਚੇ, ਇਹ ਭੂਆ ਸਾਡੀ ਸੀ, ਇਹ ਵੀ ਜਦੋਂ ਗਈ ਉੱਥੇ ਪਹੁੰਚੀ, ਜਦੋਂ ਕੁਰਸੀ ਤੇ ਬਹਿ ਗਈ ਸਰਪੰਚ ਦੇ ਸਾਹਮਣੇ, ਮੈਂ ਵੀ ਇੱਥੇ ਖੜ ਗਿਆ। ਉਹ ਅੱਠ ਜਣੇ ਸੀ, ਅਸੀਂ ਚਾਰ ਜਣੇ ਸੀਗੇ। ਇੱਕ ਮੇਰੇ ਘਰ ਦੀ ਸੀ, ਇੱਕ ਮੈਂ ਸੀ, ਇੱਕ ਮੇਰਾ ਲੜਕਾ ਸੀ, ਆਹ ਵਾਲਾ ਖੜਾ ਜੀ। ਚਾਰ ਜਣੇ ਸੀ। ਉਹ ਉੱਠਦੇ ਉਹਨਾਂ ਦੀ ਜਨਾਨੀਆਂ ਦੇ ਹੱਥ 'ਚ ਸੋਹਾ ਸੀ ਕਾਲੀ ਕੋਲੋਂ, ਉਹ ਇਹਦੇ ਮੂੰਹ ਤੇ ਮਲਤੀ, ਥੱਪੜ ਮਾਰੇ ਨੇ ਤਾਂ ਦੰਦ ਟੁੱਟ ਗਿਆ ਇੱਕ ਜੀ।
ਵਜ੍ਹਾ ਕੀ ਹੈ ਤੁਹਾਡਾ ਲੜਾਈ ਦੀ ਵਜ੍ਹਾ ਕੀ ਹੈ?
ਸਰ, ਇਹਨਾਂ ਦਾ ਸਾਡੀ ਜ਼ਮੀਨ ਹੈ, ਇਹਨਾਂ ਨੇ ਕਨਾਲ ਮੁੱਲ ਜ਼ਮੀਨ ਲਈ ਹੈ ਇਸ ਪਾਸੇ। ਸਾਡੇ ਪਹਿਲੇ ਜ਼ਮੀਨ ਅਸੀਂ ਠੇਕੇ ਤੇ ਉਹ ਵਾਲੀ ਲਈ, ਉਹਨੇ ਕਨਾਲ ਵੇਚਤੀ ਜ਼ਮੀਨ ਤੇ ਉਹਨੂੰ ਕੋਈ ਲੋੜ ਸੀ ਕਿਸੇ ਤਰ੍ਹਾਂ ਦੀ ਵੀ ਜੀ। ਉਹਨੇ ਉਹ ਜ਼ਮੀਨ ਵੇਚੀ, ਉਹ ਕਨਾਲ ਲੈ ਲਈ ਇਹਨਾਂ ਨੇ। ਸਾਡਾ ਘਰ ਦਾ ਪਾਣੀ ਪਹਿਲੇ ਅਸੀਂ ਠੇਕੇ ਤੇ ਵੀ ਉਹਦੇ 'ਚ ਜਾਂਦਾ ਸੀਗਾ। ਤੇ ਮੈਨੂੰ ਕਹਿੰਦੇ ਆਹ ਤਾਂ ਪਾਣੀ ਬੰਦ ਕਰ, ਸਾਡੀ ਜ਼ਮੀਨ ਨੂੰ ਆਉਂਦਾ। ਮੈਂ ਕਿਹਾ ਅਸੀਂ ਝੋਨੇ ਲੱਗਿਆ, 4 ਦਿਨ ਰੁਕ ਕੇ ਕਰ ਲਾਂਗੇ, ਵੀ ਹੁਣ ਮੇਰੇ ਕੋਲ ਟਾਈਮ ਨਹੀਂ ਹੈਗਾ 4 ਦਿਨ ਜੇ ਨਾਲੇ ਸਾਨੂੰ ਝੋਨੇ ਵਾਲੇ ਪੈਸੇ ਨਹੀਂ ਟੱਕਰੇ, ਮੈਂ ਪਲਾਸਟਿਕ ਦੀ ਪਾਈਪ ਲਾ ਕੇ ਆਦੇ ਖੇਤ ਨੂੰ ਕਰ ਲਾਂਗਾ।
ਰਾਹ ਦਾ ਵੀ ਕੋਈ ਰੌਲਾ ਹੈਗਾ, ਰਾਹ ਦਾ ਵੀ?
ਰਾਹ ਦਾ ਸਰ ਰੌਲਾ ਇਸ ਤਰ੍ਹਾਂ ਹੈਗਾ ਹੈ, ਜਦੋਂ ਇਹ ਕਹਿੰਦੇ ਨਾ ਪਾਣੀ ਹੁਣੇ ਹੁਣੇ ਬੰਦ ਕਰ, ਮੈਂ ਕਿਹਾ ਮੈਂ ਪਾਣੀ ਹੁਣੇ ਬੰਦ ਕਰ ਦੇਣਾ, ਤੁਸੀਂ ਆਦਾ ਰਾਹ ਜਿੱਥੋਂ ਮਰਜ਼ੀ ਲੰਘੋ, ਮੈਂ ਨਹੀਂ ਆਦਾ ਰਾਹ, ਮੈਂ ਆਦਾ ਛੱਡਾ ਹੋਇਆ ਰਾਹ ਜੀ। ਮੈਂ ਕਿਹਾ ਮੈਂ ਨਹੀਂ ਲੰਘਣ ਦੇਣਾ। ਕਹਿੰਦੇ ਇਹਦੂ ਫਿਰ ਸਾਡੀ ਮੋਟਰ ਚਲਾਉਣ ਨਾ ਲੰਘੀ ਰਾਹ। ਮੈਂ ਕਿਹਾ ਚਲੋ ਮੈਂ ਨਹੀਂ ਲੰਘਦਾ। ਅਸੀਂ ਫਿਰ ਸਰ 5 ਕਿਲੋ ਉੱਪਰੋਂ ਦੀ ਜਾ ਕੇ ਘੁੰਮ ਕੇ ਆ ਕੇ ਮੋਟਰ ਚਲਾਵੀਦਾ ਸੀ। ਸਾਡਾ ਉਹ ਰੌਲਾ ਨਿਬੜ ਗਿਆ। ਸਾਡੀ ਭੂਆ ਆਈ 3-4 ਮਹੀਨਿਆਂ ਪਿੱਛੋਂ ਆਈ, ਚਲ ਮੈਂ ਤੁਹਾਡਾ ਨਿਬੇੜ ਦੇ, ਤੁਹਾਨੂੰ ਮੈਂ ਉਦੋਂ ਲਗਾਣੀ ਆ, ਤੁਹਾਨੂੰ ਉਦੋਂ ਲਗਾ ਦੇਣੀ, ਚੱਲ ਤੁਹਾਡਾ ਰਾਜ਼ੀਨਾਮਾ ਹੋ ਜਾਏਗਾ। ਇਹਦੇ ਨਾਲ ਇੰਨੀ ਫਿੱਟੇ ਲਾਹਨਤ ਕੀਤੀ ਨੇ, ਸਾਡੇ ਕੋਲ ਰਿਕਾਰਡ ਵੀ ਹੈਗੀ, ਗਾਲਾਂ ਕੱਢ ਕੱਢ ਤੇ ਇਹਨੂੰ ਉਲਟਾ ਨਾ ਸਰਪੰਚ ਨੂੰ ਕਹਿੰਦੇ ਵੀ ਇਹ ਗਾਲਾਂ ਕੱਢ ਕੇ ਗਈ ਹੈ, ਸਾਨੂੰ ਨਿਆਂ ਦੇਵੇ, ਕਿਹੜੀ ਕੋਲ ਗਾਲਾਂ ਕੱਢੀਆਂ ਸੀਗੀਆਂ। ਅਸੀਂ ਇਹਦੇ ਜੁੰਡੇ ਪੱਟਣੇ ਨੇ, ਇਹਦਾ ਝਾਟਾ ਮੁੰਨਣਾ, ਇਹਦਾ ਮੂੰਹ ਕਾਲਾ ਕਰਨਾ ਹੈ। ਅੰਦੋਸੇ ਨਾਲ ਮੈਨੂੰ ਸਦਵਾ ਕੇ, ਸਾਨੂੰ ਦੋਵਾਂ ਨੂੰ ਸਦਵਾ ਕੇ ਸਾਡੇ ਗਲ ਪੈ ਗਏ, ਸਾਨੂੰ ਕੁੱਟਿਆ ਮਾਰਿਆ, ਮੇਰੇ ਇੱਟਾਂ ਮਾਰੀਆਂ ਇੱਥੇ, ਇੱਥੇ ਸੱਟ ਇੱਥੇ ਲੱਗੀ ਇੱਕ, ਇੱਕ ਇੱਥੇ ਲੱਗੀ ਮੱਥੇ ਤੇ, ਇੱਕ ਆ ਮੇਰੇ ਡਿੱਕ ਸਾਹ ਲੱਗੀ ਸਰ ਮੈਨੂੰ।
ਕੌਣ ਲੋਕ ਸੀ ਜਿਨ੍ਹਾਂ ਨੇ ਤੁਹਾਡੇ ਨਾਲ ਕੁੱਟਮਾਰ ਕੀਤੀ? ਕਿੰਨੇ ਲੋਕ ਸੀਗੇ?
ਸਰ, ਅੱਠ ਲੋਕ ਸੀਗੇ ਜੀ। ਇੱਕ ਹਰਬੰਸ ਸਿੰਘ ਸੀ, ਇੱਕ ਰਾਜ ਸਿੰਘ ਸੀ, ਇੱਕ ਗੁਰਮੇਜ ਸਿੰਘ, ਇੱਕ ਆਪਣੀ ਸੰਤੋਸ਼ ਰਾਣੀ, ਇੱਕ ਰਿੰਪਲ ਰਾਣੀ, ਇੱਕ ਵੀਨਾ ਰਾਣੀ, ਇੱਕ ਕਰਨ ਸਿੰਘ ਹੈਗਾ ਸੀ।
ਕੋਈ ਸ਼ਿਕਾਇਤ ਦਿੱਤੀ ਪੁਲਿਸ ਨੂੰ?
ਪੁਲਿਸ ਨੂੰ ਸਰ ਅਸੀਂ ਪਹਿਲੇ, ਮੈਂ ਅੱਜ ਤੋਂ ਸਰ ਮੇਰੇ ਪਹਿਲੇ ਵੀ ਮੇਰੇ ਗਲ ਪਏ ਸੀਗੇ, ਉਦੋਂ ਮੈਂ ਦਰਖਾਸਤ ਦਿੱਤੀ, ਪਿੰਡ ਦਾ ਸਰਪੰਚ ਫਿਰ ਵਿੱਚ ਪੈ ਗਿਆ, ਕਹਿੰਦਾ ਤੁਸੀਂ ਨਾ ਥਾਣੇ ਜਾਓ, ਵੀ ਸਾਡੇ ਤੇ ਹੀ ਗੱਲ ਆਉਣੀ ਹੈ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੁਸੀਂ ਪਿੰਡ ਦੇ ਮੁਖੀ ਹੈਗੇ, ਚੱਲ ਤੁਸੀਂ ਨਿਬੇੜ ਦਿਓ ਸਾਡਾ। ਸਾਡਾ ਉਹੀਓ ਇਹੀ ਨਿਬੇੜ ਕੇ ਚੱਲ ਤੁਸੀਂ ਯਾਰ ਤੁਸੀਂ ਉਦੋਂ ਰੋਕਿਆ, ਉਹਨਾਂ ਉਦੋਂ ਰੋਕਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਸਰਪੰਚ, ਅਸੀਂ ਨਹੀਂ ਲੰਘਦੇ, ਅਸੀਂ ਪਾਸੋਂ ਪਾਣੀ ਮੰਗ ਕੇ ਲਾ ਲਾਂ ਕਰਾਂਗੇ। ਚੱਲ 2 ਮਹੀਨੇ ਹੈਗੇ ਨੇ, ਅਸੀਂ ਜ਼ਮੀਨ ਵੇਚ ਕੇ ਪਾਸੇ ਚਲੇ ਜਾਵਾਂਗੇ। ਅਸੀਂ ਪਹਿਲੇ ਪਿੰਡ ਵੀ, ਸਾਡੇ ਪਿੰਡ ਨਾਲ ਵੀ ਇਹੋ ਹਾਲ ਕਰਦੇ, ਅਸੀਂ ਪਿੰਡ ਥਾਂ ਵੇਚ ਕੇ ਆਏ ਬਾਹਰ ਤੇ ਸਾਡੇ ਫਿਰ ਬਾਹਰ ਮਗਰੇ ਸਾਡੇ ਆ ਗਏ।
ਪਿੰਡ 'ਚ ਵੀ ਪਹਿਲਾਂ ਲੜਾਈ ਹੁੰਦੀ ਸੀ?
ਪਿੰਡ 'ਚ ਲੜਾਈ ਸਾਡੀ ਰਹਿੰਦੀ ਸੀਗੀ ਉੱਥੇ ਵੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹ ਮੰਗ ਕਰਦੇ, ਨੌਕਰੀਆਂ ਲੱਗੇ ਵਾ, ਲੱਖ ਲੱਖ ਰੁਪਏ ਤਨਖਾਹ ਲੈਂਦੇ ਆ। ਮੈਨੂੰ ਕਹਿੰਦੇ ਅਸੀਂ ਤਾਂ ਅਸੀਂ ਪੈਸੇ ਵਹਾ ਦਿਆਂਗੇ ਪੈਸੇ, ਅਸੀਂ ਤੁਹਾਡਾ ਕੁਝ ਨਹੀਂ ਬਣਦਾ ਨਾ ਸਾਨੂੰ। ਜਦੋਂ ਅਸੀਂ ਦਾਖਲ ਐਡਮਿਟ ਹੋਣ ਆਏ ਨਾ, ਡਾਂਗਾ ਰੱਖ ਲਈਆਂ ਗੱਡੀ ਦੇ ਵਿੱਚ, ਗੱਡੀ ਦੇ ਵਿੱਚ ਡਾਂਗਾ ਰੱਖ ਲਈ, ਮਗਰ ਸਾਡੇ ਲੜਨ ਆਏ। ਸਾਡੇ ਰਿਸ਼ਤੇਦਾਰ ਹੈਗੇ ਸੀ ਜਿਨ੍ਹਾਂ ਨੇ ਉਹਨਾਂ ਨੂੰ ਠੱਲ ਨਹੀਂ ਆਉਣ ਦਿੱਤਾ, ਮਗਰ ਸਾਡੀ ਫਿਰ ਲੜਾਈ ਮਗਰ ਕਰਨ ਆਉਂਦੇ ਸੀਗੇ ਸਰ।
ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਹਰਨੇਕ ਸਿੰਘ ਹੈ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਾਰੇ ਅਸੀਂ ਇਹੀ ਮੰਗ ਕਰਦੇ ਹਾਂ, ਇਹ ਨਜਾਇਜ਼ ਲੱਗੇ ਹੋਏ ਨੇ ਪੁਲਿਸ ਵਿੱਚ ਨਾ ਉਹਦੇ ਆਪਣੇ ਟੀਚਰ, ਨਜਾਇਜ਼ ਜਾਲੀ ਸਰਟੀਫਿਕੇਟ ਬਣਵਾ ਕੇ ਐਸਸੀ ਦੇ ਪਹਿਲੇ ਜਦੋਂ ਆਪਾਂ ਹੈ ਨਹੀਂ ਸੀ ਐਸਸੀ ਵਿੱਚ, ਉਦੋਂ ਦੇ ਕੋਟਾਗਿਰੀ 'ਚ ਉਦੋਂ ਹੀ ਪਹਿਲੇ ਡੁਪਲੀਕੇਟ ਬਣਵਾ ਕੇ ਸਰਟੀਫਿਕੇਟ ਲੱਗੇ ਹੋਏ ਆ। ਇਹਨਾਂ ਦੀ ਪੁਨਰ ਪੜਤਾਲ ਕੀਤੀ ਜਾਵੇ। ਇੰਨਾ ਹੰਕਾਰ ਹੈ ਪੈਸੇ ਦਾ, ਕਹਿੰਦੇ ਅਸੀਂ ਤਾਂ ਨਦੀਆਂ ਰੋੜ ਦਿਆਂਗੇ ਪੈਸੇ ਦੀ ਨਦੀਆਂ। ਇਹ ਦੋਵੇਂ ਟੀਚਰ ਲੱਗੇ ਆ, ਹਰਬੰਸ ਸਿੰਘ ਤੇ ਰਾਜ ਸਿੰਘ। ਅਸੀਂ ਸਾਫ਼ ਇਹੀ ਮੰਗ ਕਰਦੇ ਆ ਸਰਕਾਰ ਨੂੰ ਵੀ ਇਹਨਾਂ ਦੀ ਪੁਨਿਸ਼ਾਨ ਕੀਤੀ ਜਾਵੇ, ਸਾਨੂੰ ਇਨਸਾਫ ਦਵਾਇਆ ਜਾਵੇ। ਜਿਹੜਾ ਆਪ ਸਾਡੀ ਬੇਬੇ ਦਾ ਮੂੰਹ ਕਾਲਾ ਕੀਤਾ ਨੇ, ਇਹਦਾ ਦੰਦ ਤੋੜਿਆ।
ਗੱਲ ਹੋਈ ਏ ਵੀ ਇਹ ਤਰ੍ਹਾਂ ਦੀ ਮੈਂ ਸੁਣੀ ਲੜਾਈ ਜੀ ਮਾੜੀ ਮੋਟੀ ਵੀ ਲੱਗਣ ਟੱਪਣ ਪਏਗੀ ਤੇ ਹੋ ਗਏ ਨੇ ਵਾਹ। ਮੈਂ ਇਹਨਾਂ ਦੇ ਘਰੇ ਗਈ, ਚਲੀ ਗਈ। ਮੈਂ ਆਈ ਉਦੋਂ ਮੈਂ ਰਾਜਸਥਾਨ ਰਹਿੰਦੀ ਹਾਂ। ਮੈਂ ਚੱਲ ਉਹ ਵੀ ਭਤੀਜੇ ਨੇ, ਇਹ ਵੀ ਭਤੀਜੇ ਨੇ, ਦੋ ਘਰਾਂ ਨੂੰ ਸਮਝਾਉਣਾ ਹੁੰਦਾ ਹੈ ਵੀ ਲੜੋ ਨਾ ਤੇ ਲੰਘ ਟੱਪੇ ਜਾਓ। ਮੈਂ ਇਹਨਾਂ ਦੇ ਘਰੇ ਗਈ ਤੇ ਇਹ ਮੈਨੂੰ ਬਹੁਤ ਹੀ ਇਹਨਾਂ ਮੇਰੇ ਨਾਲ ਕੀਤੀ, ਬਹੁਤ ਹੀ ਮੈਨੂੰ ਗਲ ਪੈਣ ਨੂੰ ਆਏ, ਮੇਰੇ ਨਾਲ ਲੜਾਈ ਕੀਤੀ ਸੀ। ਮੈਂ ਫਿਰ ਇਹਨਾਂ ਦੇ ਘਰੋਂ ਆ ਗਈ। ਫਿਰ ਹੁਣ ਦੋ ਵਿੱਚ ਚਾਰ ਕੁ ਦਿਨ ਪਏ ਨੇ ਤੇ ਹੈਪੀ ਸਰਪੰਚ ਨੇ ਫਿਰ ਬੁਲਾ ਲਿਆ। ਇਹਨੇ ਆਖਿਆ ਆਪਣਾ ਦਾ ਤੁਸੀਂ ਆਓ ਇੱਥੇ ਨਹਿਰ ਤੇ ਬਹਿ ਜਾਓ ਤੇ ਆਪਣਾ ਦਾ ਫੈਸਲਾ ਕਰ ਲੈਨੇ ਤੁਹਾਡੀਆਂ। ਹੁਣ ਅਸੀਂ ਤਾਂ ਕਹੀਂ ਆਨੰਦ ਕਰਨੀ ਜਾਂਦੇ, ਉਹ ਸਾਨੂੰ ਪਹੁੰਚਦੇ ਨੇ ਵੀ ਅਸੀਂ ਗਲ ਪੈਣਾ, ਅਸੀਂ ਮਾਰ ਦੇਣਾ। ਮੈਂ ਕਿਹਾ ਸਾਡੇ ਗਲ ਪੈ ਜਾਣ ਤੇ ਅਸੀਂ ਆਨੰਦ ਘਰੇ ਨਹੀਂ ਜਾਣਾ। ਆਂਦਾ ਨਹੀਂ ਮੈਂ ਹੈਗਾ, ਮੈਂ ਨਹੀਂ ਗਲ ਪੈਣ ਦੇਣਾ, ਮੈਂ ਬੋਲਣ ਹੀ ਨਹੀਂ ਦੇਣਾ। ਤੇ ਅਸੀਂ ਨਹੀਂ ਆਉਂਦੇ, ਸਾਡੇ ਰਿਸ਼ਤੇਦਾਰ ਵੀ ਆਏ ਬੈਠੇ, ਉਹਨਾਂ ਵੀ ਆਖਿਆ ਨਾ ਜਾਓ।
ਸਰਪੰਚ ਨੇ ਪੰਜ ਫੋਨ
ਤੇ ਸਰਪੰਚ ਨੇ ਪੰਜ ਫੋਨ ਕੀਤੇ ਨੇ, ਹਰਨੇਕ ਆ ਜਾ, ਅਸੀਂ ਬੈਠੇ ਇੱਥੇ ਨਹਿਰ ਤੇ ਆ ਜਾ। ਚਲੋ ਅਸੀਂ ਚਲੇ ਗਏ ਵੀ ਐਡੇ ਕਾ ਇੱਕ ਕਿਹੜੀ ਗੱਲ ਪੈਂਦੇ ਗਏ ਹੀ ਏ ਕੀ ਵੀ ਰੌਲਾ। ਅਸੀਂ ਇਹ ਆਖਿਆ, ਮੈਂ ਕਿਹਾ ਮੈਂ ਆਈ ਹਾਂ ਤੇ ਮੈਂ ਇਹਨਾਂ ਦਾ ਰੌਲਾ ਮੁਕਾਵਣ ਹੀ ਆਈ ਹਾਂ ਵੀ ਚੱਲ ਤੁਸੀਂ ਨਾ ਲੜੋ, ਜ਼ਰੂਰ ਲੜਨਾ ਜੇ। ਅਜੇ ਇੰਨੀ ਗੱਲ ਕੀਤੀ ਏ ਤੇ ਉਹਨਾਂ ਦੀਆਂ ਲੱਗੀਆਂ ਆਈਆਂ, ਇੱਕ ਰਿੰਪੂ ਲੱਗੀ ਆਈ, ਇੱਕ ਇਹਨਾਂ ਦੀ ਵੀਨਾ ਲੱਗੀ ਆਈ, ਮੇਰੇ ਮੂੰਹ ਤੇ ਆ ਕਾਲਕ ਲਾ ਗਈਆਂ, ਕਲਵਾਂ ਲਾ ਗਈਆਂ ਤੇ ਗਲ ਪੈ ਗਏ ਨੇ ਹਰਨੇਕ ਸਿੰਘ ਦੇ ਤੇ ਆ ਇੱਟ ਵਗਾਈ ਨੇ ਇਹਨੂੰ ਤੇ ਜਿਹੜਾ ਰਾਜ ਏ, ਉਹਨੇ ਮੈਨੂੰ ਆ ਹੁਰਨ ਮਾਰਿਆ ਤੇ ਮੇਰਾ ਦੰਦ ਤੋੜ ਦਿੱਤਾ।
ਕੀ ਹੁਣ ਮੰਗ ਕੀ ਕਰਦੇ ਹੋ?
ਮੰਗ ਕਰਨੀ ਆ ਵੀ ਮੇਰਾ ਜਿਹੜਾ ਮੂੰਹ ਕਾਲਾ ਕੀਤਾ ਨੇ, ਇਹ ਜਿਹੜੇ ਇਹ ਚੀਜ਼ ਚੰਗਾ ਥੋੜਾ ਹੁੰਦਾ ਹੈ। ਇਹਦਾ ਮੈਨੂੰ ਪਰਚਾ ਹੋਣਾ ਚਾਹੀਦਾ ਇਹਨਾਂ ਤੇ, ਇਹ ਪਰਚਾ ਹੋਣਾ ਚਾਹੀਦਾ ਹੈ। ਹੈ ਨਾ ਵੀ
ਕਿੰਨੀ ਉਮਰ ਹੈ ਤੁਹਾਡੀ?
70 ਹੋ ਗਏ।
ਤੁਹਾਡੇ ਮੂੰਹ ਤੇ ਕਾਲਖ ਕਿਉਂ ਮਲੀ ਫਿਰ?
ਉਹ ਤਾਂ ਗੱਲ, ਮੇਰਾ ਮੂੰਹ ਕਾਲਾ ਵੀ ਹੋਣਾ, ਇਹ ਬੜੇ ਹੋ ਸਕਦਾ ਹੈ। ਮੂੰਹ ਮਾਂ ਮਾਂ ਤਾਂ ਕਹਿਣ ਆਈ ਤੇ ਫਿਰ ਮੂੰਹ ਕਾਲਾ ਕਰੀਏ, ਆਪਾਂ ਕਿਉਂ ਕਰੀਏ? ਇਹ ਜਿਹੜੇ ਆਪਾਂ ਮਾੜਾ ਕੰਮ ਕਰ ਜਾਂਦੇ ਨੇ, ਉਹਨਾਂ ਦੇ ਮੂੰਹ ਕਾਲੇ ਨਹੀਂ ਹੁੰਦੇ, ਨਹੀਂ ਹੁੰਦੇ ਨਹੀਂ। ਮੇਰਾ ਉਹਨਾਂ ਕਿਉਂ ਕਾਲਾ ਮੂੰਹ ਕੀਤਾ? ਚੰਗਾ ਕੰਮ ਕੀਤਾ।
ਦੰਦ ਵੀ ਤੋੜਦਾ ਹੈ।
ਆ ਦੰਦ ਵੀ ਤੋੜ ਦੇ ਮਾਰਨ ਇੱਥੇ।
ਕਿੱਥੇ ਰਹਿੰਦੇ, ਕਿੱਥੇ ਹੋ?
ਅਸੀਂ ਰਾਜਸਥਾਨ ਰਵੀ ਮੈਂ ਰਹਿੰਦੀ ਹਾਂ, ਮੁੰਡਾ ਉੱਥੇ ਹੈਗਾ ਉੱਥੇ।
ਰਾਜਸਥਾਨ ਕਿਹੜੀ ਜਗ੍ਹਾ?
ਰਾਜਸਥਾਨ ਤਗਾ ਹੱਦ ਪਿੰਡ ਹੈਗਾ 77 NP।
77 LP।
ਆ 77 NP।
ਠੀਕ ਹੈ।
ਹਾਂ।
ਮੇਰ ਸਿੰਘ ਜੀ।
ਕੀ ਗੱਲ ਹੋਈ ਹੈ?
ਸਰ, ਇਹ ਨਾ ਸਾਡਾ ਮਸਲਾ ਸੀ ਸੜਕ ਦਾ, ਠੀਕ ਹੈ, ਬੇਲੀ ਲਈ ਕਨਾਲ ਪੱਠਿਆਂ ਦੀ ਮੁੱਲ ਆਪ ਦੀ, ਤੇ ਉਹ ਨਾ ਪੱਠੇ ਵੱਢਣ ਜਾਂਦੇ ਤਾਂ ਰਾਹ ਨੀ ਲੰਘਣ ਦਿੰਦੇ ਉਹ।
ਹੂੰ ਹੂੰ ਅੱਛਾ।
ਹਾਂਜੀ, ਠੀਕ ਹੈ ਨਾ। ਤੇ ਉਹਨਾਂ ਰਾਤ ਰੋਕਤਾ ਸਾਨੂੰ, ਅਸੀਂ ਬਿਲਕੁਲ ਨਹੀਂ ਲੰਘਦੇ।
ਹੂੰ
ਤੇ ਜੇ ਮੋਟਰ ਹੈਗੀ ਏ, ਅਸੀਂ ਉਧਰ ਰਾਹ ਅਸੀਂ ਆ ਤਾਂ ਲਿਆ, ਹਰ ਮਾਲਕੀ ਸਾਡੀ ਉਹ ਤੇ ਇਹਨਾਂ ਦੀ ਮਾਲਕੀ ਸੀ, ਸਾਨੂੰ ਇਹ ਲੰਘਣ ਦਿੰਦੇ ਤੇ ਅਸੀਂ ਉਹਦੇ ਰੋਕ ਦਿੱਤਾ।
ਹੂੰ
ਤੇ ਪਰ ਨਾਲ ਹੈਗੀ ਵੱਟ ਕਿਸੇ ਜ਼ਮੀਨ ਦੀ ਕਿਸੇ ਦੀ, ਅਸੀਂ ਵੀ ਅੱਛਾ ਉੱਥੋਂ ਲੰਘੇ ਜਾਓ, ਠੀਕ ਹੈ।
ਹੂੰ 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 ਹੂੰ
ਉਦੋਂ ਲੰਘ ਇਧਰ ਨਹੀਂ ਲੰਘਣ ਦਿੰਦੇ ਸਾਨੂੰ।
ਹੂੰ
ਫਿਰ ਉਹ ਉਸ ਤੋਂ ਬਾਅਦ ਕੱਲ੍ਹ ਪੰਚਾਇਤ ਜੁੜੀ ਜੀ, ਸਰਪੰਚ ਕੋਲ ਆਇਆ, ਠੀਕ ਹੈ।
ਹੂੰ ਹੂੰ
ਤੇ ਇੱਥੇ ਸਰਪੰਚ ਇਕੱਲਾ ਕਰਦਾ ਹੀ ਪਿਆ ਹੈ।
ਹੂੰ
ਤੇ ਇਹਨਾਂ ਦੀ ਛੋਰ ਹੈਗੀ ਜਿਹੜੀ ਹਰੇਕ ਦੇ ਘਰ ਦੀ, ਤੋਂ ਮੇਰੇ ਘਰ ਦੀ ਗੱਲ ਪੈ ਗਈ, ਬਸ ਇੱਥੋਂ ਜੁੱਟ ਬੱਖੇ ਹੋ ਗਏ। ਤੇ ਆਹ ਮੁੰਡਾ ਜਿਹੜਾ ਹੈਗਾ ਏ, ਇਹ ਮੇਰਾ ਤਕੜਾ ਸੀ, ਮੈਂ ਥੋੜ੍ਹੇ ਭੋਲਾ ਸੀ, ਤੇ ਮੇਰੇ ਗਲ ਪੈ ਗਿਆ, ਮੈਂ ਥੱਲੇ ਡੇਗ ਲਿਆ ਸੀ ਤੇ ਜੱਟ ਦੱਬੀ ਹਥਿਆਰ ਵਿੱਚ, ਠੀਕ ਹੈ।
ਅੱਛਾ। ਹੂੰ
ਮੈਨੂੰ ਕੋਈ ਹੋਰ ਬੁੱਝ ਨਹੀਂ ਸਰ, ਮੈਂ ਕਿੱਥੇ ਡਿੱਗਾ ਕਿੱਥੇ ਨਹੀਂ। ਤੇ ਮੇਰੇ ਭਰਾ ਰਾਜ ਮਾਸਟਰ ਲੱਗੇ ਹੋਏ, ਮੈਂ ਕਿਹਾ ਤੁਸੀਂ ਪਿੱਛੇ।
ਤੁਹਾਡੀ ਰਿਸ਼ਤੇਦਾਰੀ ਆਪਸ ਵਿੱਚ?
ਹਾਂ, ਮੇਰੇ ਚਾਚਾ ਹੈ।
ਚਾਚਾ।
ਹਾਂ
ਤੇ ਉਹ ਇੱਕ ਤੁਹਾਡੀ ਭੂਆ ਵੀ ਹੈ ਜਿਹਦਾ ਮੂੰਹ ਕਾਲਾ ਕੀਤਾ ਹੈ?
ਹਾਂ, ਭੂਆ ਹੈਗੀ ਸੀ। ਮੈਨੂੰ ਕੋਈ ਪਤਾ ਮੂੰਹ ਕਾਲੇ ਦਾ ਸਰ, ਮੈਂ ਜਦੋਂ ਡਿੱਗਿਆ ਨਾ ਮੈਨੂੰ ਕੋਈ ਪਤਾ
ਨਹੀਂ, ਉਹ ਤਾਂ ਵੀਡੀਓ ਹੈਗੀ ਉਹਨਾਂ ਕੋਲ, ਮੂੰਹ ਕਾਲਾ ਕੀਤਾ ਹੋਇਆ ਮਾਤਾ ਦਾ, ਬਜ਼ੁਰਗ ਦਾ।
ਨਹੀਂ। ਨਹੀਂ ਸਰ, ਮੈਨੂੰ ਨਹੀਂ ਪਤਾ ਇਹੋ ਜਿਹਾ, ਠੀਕ ਹੈ। ਉਸ ਮੈਂ ਭਰਾ ਰਾਜ ਮਾਸਟਰ ਟਾਈਮ, ਮੈਂ ਤੁਸੀਂ ਪਿੱਛੇ ਰੋਕ, ਤੁਸੀਂ ਦੋਵੇਂ ਟੀਚਰ ਲੱਗੇ ਹਨ, ਮੈਂ ਤੁਹਾਨੂੰ ਹਟਾਉਣਾ ਚਾਹੁੰਦੇ ਨੇ।
ਅੱਛਾ ਅੱਛਾ
ਹਾਂ, ਤੁਸੀਂ ਪਿੱਛੇ ਹੋ ਜਾਓ, ਫਿਰ ਮਰ ਮਰ ਛਡਾ ਛੁਡਾਉਂਦੇ ਫਿਰੇ ਨੇ, ਠੀਕ ਹੈ।
ਅੱਛਾ। ਤੇ ਇਹ ਜਦੋਂ ਤੁਹਾਡੀ ਲੜਾਈ ਹੋਈ, ਸਰਪੰਚ ਸਾਹਿਬ ਵੀ ਹੈਗੇ ਸੀ?
ਸਰਪੰਚ ਉੱਥੇ ਸੀ।
ਮੌਜੂਦ ਸੀਗੇ ਉੱਥੇ?
ਹਾਂ, ਉੱਥੇ ਮੌਜੂਦ ਸੀ। ਹਾਂ, ਇਹ ਵੀ ਛਡਾ, ਸਰਪੰਚ ਵੀ ਛਡਾਉਂਦੇ ਫਿਰੇ ਨੇ।
ਅੱਛਾ, ਛੁਡਾਉਂਦੇ ਰਹੇ।
ਹਾਂ, ਛਡਾਉਂਦੇ ਰਹੇ ਸਰਪੰਚ ਵੀ।
ਅੱਛਾ
ਤੇ ਉਹ ਤਾਂ ਮੈਨੂੰ ਦੇਖ ਕੇ ਮੈਨੂੰ ਭਰਾ ਮੇਰੇ ਚੱਕ ਲੈ ਗਏ, ਪਾਣੀ ਵੀ ਪਵਾਇਆ ਹੈ ਮੈਨੂੰ ਕੋਈ ਸੂਰਤ ਨਹੀਂ ਇੱਥੋਂ ਕੀ। ਹਾਂ
ਅੱਛਾ। ਤੇ ਜਿਹੜਾ ਉਹ ਬਜ਼ੁਰਗ ਮਾਤਾ ਦਾ ਮੂੰਹ ਕਾਲਾ ਹੋਇਆ ਹੈ, ਤੁਹਾਨੂੰ ਨਹੀਂ ਪਤਾ?
ਹਾਂਜੀ, ਇਹ ਪਤਾ ਨਹੀਂ ਮੈਨੂੰ ਇਹਦਾ ਜੀ। ਹਾਂ
ਅੱਛਾ, ਬੁੜੀਆਂ ਲੜੀਆਂ ਆਪਸ ਵਿੱਚ?
ਹਾਂ, ਬੁੜੀਆਂ ਲੜੀਆਂ ਨੇ ਆਪਸ ਵਿੱਚ, ਠੀਕ ਹੈ ਜੀ।
ਅੱਛਾ।
ਤੇ ਇਹਦੇ ਜਿਹੜਾ ਜਿਹੜਾ ਨੇਕ ਹੈ, ਇਹ ਵਿੱਚ ਗਲ ਪਿਆ ਹੈ।
ਹੂੰ
ਇਹ ਅੱਗੇ ਮੇਰੇ ਲੱਗਦੀ, ਦੋ ਤਿੰਨ ਵਾਰ ਅੱਗੇ ਹੀ ਪਿਆ ਮੇਰੇ ਗਲ, ਤੇ ਕੱਲ੍ਹ ਫਿਰ ਮੇਰੇ ਗਲ ਪੈ ਗਏ।
ਹੂੰ ਰੌਲਾ ਰਾਹ ਨੂੰ ਲੈ ਕੇ ਹੈ।
ਹਾਂ, ਰਾਤ ਰੋ ਸੀ।
ਹੂੰ
ਹਾਂਜੀ।
ਠੀਕ ਹੈ। ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਗੁਰਮੇਲ ਸਿੰਘ ਜੀ।
ਗੁਰਮੇਲ, ਪਿੰਡ?
ਹਾਂਜੀ, ਪਿੰਡ ਬਲਾਕੀ ਵਾਲੇ।
ਠੀਕ ਹੈ।
ਮੇਰਾ ਦਰਾਣੀ ਪੱਖੇ ਲੱਫੜ ਮਾਰ ਕੇ ਮੇਰਾ ਦੰਦ ਤੋੜ ਦਿੱਤਾ।
ਕਿੰਨੇ?
ਮੇਰੀ ਦਰਾਣੀ।
ਅੱਛਾ।
ਮੈਂ ਤਾਂ ਆਪ ਕਮਜ਼ੋਰ ਜਿਹੀ, ਮੇਰੇ ਹੱਥ ਕੰਬਦੇ।
ਉਹ ਤਾਂ ਇੱਕ ਦੰਦ ਚੱਕੀ ਫਿਰਦੀ ਹੈ ਮਾਤਾ, ਉਹ ਕਹਿੰਦੀ ਮੈਨੂੰ ਮੇਰਾ ਮੂੰਹ ਵੀ ਕਾਲਾ ਕੀਤਾ, ਮੇਰਾ ਦੰਦ ਵੀ ਤੋੜ।
ਨਹੀਂ ਅਸੀਂ ਕੀਤਾ। ਸਾਡਾ ਨਾ ਐਡਾ ਖਾ ਜਿਹਾ ਸੀ ਤਾਂ ਉੱਥੇ ਮੈਨੂੰ ਲੱਭਾ ਨਹੀਂ, ਮੈਨੂੰ ਚੁੱਕ ਮੈਂ ਵੀ ਲੈਣਾ ਸੀ, ਮੈਨੂੰ ਲੱਭਾ ਹੀ ਨਹੀਂ।
ਫੋਨ ਕਿੰਨਾ?
ਆਹ ਟਾਈਮ ਹੋ ਗਿਆ ਉੱਤੇ।
ਹਾਂ।
ਹਾਂ, ਮੈਨੂੰ ਨਹੀਂ ਲੱਭਾ, ਸੁਰਤ ਨਹੀਂ ਰਹੀ, ਮੈਂ ਵੀ ਚੁੱਕ ਲਈ।
ਅੱਛਾ, ਤਾਂ ਤੁਹਾਡਾ ਕਹਿਣਾ ਵੀ ਉਹ ਕੋਈ ਮੂੰਹ ਨਹੀਂ ਕਾਲਾ ਕੀਤਾ?
ਨਾ ਜੀ, ਨਾ ਜੀ, ਬੱਚਿਆਂ ਵਾਲੇ, ਮੈਂ ਤਾਂ ਆਪ ਹੀ ਕੰਬਦੀ ਫਿਰੀ ਹਾਂ। ਮੇਰੇ ਨੂੰਹ ਨੂੰ ਵੀ ਡੇਗ ਹੱਟਾਂ ਨੂੰ ਵੀ ਕੋਈ ਬੱਚਾ ਆਉਣ ਵਾਲਾ, ਲੱਤਾਂ ਛਿੰਦੋ ਪਾਈ ਨੇ ਢਿੱਡ 'ਚ ਮਾਰੀਆਂ ਨੇ।
ਅੱਛਾ, ਇੰਨੀ ਲੜਾਈ ਕਿਹੜੀ ਗੱਲੋਂ?
ਇਹ ਵਹੀ ਆਇਆ ਸਾਡੇ ਹਰਾ ਰੂ ਮੰਗੇ।
ਹਾਂ, ਕੀ ਨਾਂ ਹੈ ਤੁਹਾਡਾ?
ਪਾਲੋ।
ਠੀਕ।